ਅੱਜ ਹੈਗਾ ਅੱਜ ਹੈਗਾ ਜੀ sunday ਤੇ ਸਾਰੇ ਭਰਾ ਇਕੱਠੇ ਹੋਏ ਹੋਏ ਆ ਤੇ ਸ਼ੁਰੂਆਤ ਹੋਣ ਲੱਗੀ ਜੀ ਅੱਜ ਚਾਹ ਤੋਂ। ਕੋਲ ਹੋ ਕੇ ਬਹਿ ਜਾ। ਪਿਛਲੀ ਵਾਰ ਤਾਂ ਉਬਾਲ ਤੇ ਦੀ ਚਾਹ ਦੇ ਹਾਲੇ ਤੱਕ ਉਹ ਧੋਤੀ ਨਹੀਂ, ਨਾ ਤਾਂ ਪੋ ਨਾ ਤਾਂ ਪੋਚਾ ਲਾਇਆ ਉੱਥੇ ਉਹਨੂੰ ਨਾ।
ਪਿਛਲੀ ਵਾਰ ਚਾਹ ਖਾਸੀ ਬਾਹਰ ਨਿਕਲੀ।
ਨਾ ਤੂੰ ਤੂੰ ਕਿਹੜਾ ਤੁਹਾਨੂੰ ਦੱਸ ਕੇ ਅੰਦਰ ਚਾਹ ਧਰੀ ਹੋਈ ਆ।
ਉਹ ਯਾਰ ਇੰਨਾ ਕੁ ਤਾਂ ਬੰਦਾ ਦੇਖਦੇ ਵੀ ਚਾਹ ਉੱਬਲ ਚੱਲੀ, ਮੈਂ ਨਿਗਾਹ ਰੱਖਾਂ ਵੀ ਅੰਡਰਲਾਈਟ ਲੈਣ।
ਅੰਡਰਲਾਈਨ ਨਾ ਆਪ ਕੰਮ ਆਉਂਦਾ ਹੈ। ਹਾਂ,
ਤੇ ਬੰਤ ਬਾਬਾ ਜੀ, ਤੰਨਾ ਜੀ, ਕਾਕਾ ਜੀ ਜਿਹੜੇ ਖੋ ਗਏ ਸੀ ਕੁਝ ਕੁ ਦਿਨ ਪਹਿਲਾਂ ਮਿਲ ਗਏ। ਤੇ ਤੇ ਇੱਧਰ ਬਦਾਣਾ ਭੁਜੀਆ ਰੱਖਿਆ ਹੋਇਆ ਮੇਰੇ ਖਾਂਦਾ ਥੱਲੇ ਨਾ ਕਿਤੇ ਮੇਰਾ ਵੀਰ, ਕਿਰਪਾ ਰੱਖੋ,
ਕੀੜੀਆਂ ਆ ਸਕਦੀਆਂ।
ਉਹ ਦੇਖ, ਉਦੋਂ ਵੀ ਕਿਹਾ।
ਕੀੜੀਆਂ ਆ ਸਕਦੀਆਂ ਫਿਰ ਕਿੱਧਰ। ਓਏ ਉਹ ਦੂਜੇ ਨੂੰ ਆਪੇ ਅਕਲ ਆ ਜਾਂਦੀ ਹੈ, ਇੱਕ ਨੂੰ ਘੂਰਦਾ ਨਾ।
ਕੀੜੀਆਂ ਨੂੰ ਵੀ ਆਉਣਾ ਚਾਹੀਦਾ।
ਹਾਂ,
ਨਾ, ਕੀੜੀਆਂ ਦਾ ਵਿਚਾਰੀਆਂ ਦਾ ਕੀ ਦੋਸ਼ ਹੈ?
ਫਿਰ ਬਾਹਰ ਪਾ ਦੇ ਥੋੜਾ ਜਿਹਾ ਜਾ ਕੇ।
ਕੀੜੀਆਂ ਦਾ ਕੀ ਦੋਸ਼ ਹੈ ਵਿਚਾਰੀਆਂ ਦਾ?
ਹਾਂ, ਫਿਰ ਬਾਹਰ ਪਾਇਆ ਜਾ ਕੇ, ਇੱਥੇ ਕੋਨੂੰ ਇੱਥੇ ਅੰਦਰ ਫਿਰ ਤੂੰ ਆਪ ਕਹਿਣਾ ਫਿਰ ਤੇਰੇ ਪੈਰਾਂ ਥੱਲੇ ਆ ਕੇ ਮਰਨਗੀਆਂ ਉਹ ਉਹ ਪਾਪ।
ਉਹ ਨਹੀਂ ਮਰਦੀਆਂ, ਉਹ ਤਾਂ ਰਾਸ਼ਨ ਇਕੱਠਾ ਕਰਦੀਆਂ ਸਾਲ ਦਾ ਆਪਣਾ।
ਉਹ ਦੇਖਿਆ, ਓ ਓ ਓ
ਦੇਖਿਆ, ਹੋ ਗਿਆ ਦਾ ਕੰਮ।
ਯਾਰ ਫੇਰ ਪੱਧਰ ਪੱਧਰ ਵਾਰੀ ਆਇਆ ਨਹੀਂ ਇਹਦੇ ਪਰ।
ਇਹ ਉਹਦੇ ਪਰ ਪੱਤਰਕਾਰੀ ਤਾਂ ਹੈ ਨਹੀਂ।
ਹਾਂ ਹਾਂ, ਤੂੰ ਇਹ ਤੇਰੇ ਕਰਕੇ ਹੋਇਆ ਤਾਂ ਆਪਣੇ ਵੱਲ ਧਿਆਨ ਖਿੱਚਿਆ ਸਾਰਿਆਂ ਦਾ।
ਐ ਨਹੀਂ ਪਤਾ ਜੂਗਾ ਇਹ। ਹਾਂ, ਇਹਦੀ ਵੀ ਗਲਤੀ ਹੈ ਤੰਨੇ,
ਮੈਨੂੰ ਮਿੱਠਾ ਘੱਟ ਲੱਗਿਆ ਇਹਦੇ ਵਿੱਚ ਯਾਰ,
ਹੂੰ।
ਇਹਦੀ ਵੀ ਗਲਤੀ ਹੈ।
ਥੋੜੀ ਜਿਹੀ ਕੱਢ ਲੈਣ ਦੇ ਯਾਰ, ਜ਼ਿਆਦਾ ਵੀ ਨਾ ਕਾੜੀ ਨਾ, ਮੈਂ ਮਿੱਠਾ ਗੁੜ ਪਾਇਆ ਇਹਦੇ ਵਿੱਚ ਯਾਰ, ਕਿਤੇ ਕਿਤੇ
ਉੱਪਰ ਦਾ ਖਰਾਬ
ਨਹੀਂ, ਉਹ ਫਟ ਜੂਗੀ, ਰਹਿਣ ਦੇ।
ਕਿਤੇ ਫਟਰ ਫਟਾਰੀਆਂ ਹੋ ਜਾਵੇ, ਕਿਤੇ ਫਟਰ ਫਟਾਰੀਆਂ ਹੋ ਜਾਵੇ।
ਰਹਿਣ ਦੀ ਫਿਰ।
ਰਹਿਣ ਦੇ, ਗੁੜਕਾ ਰਹਿਣ ਦੇ।
ਹੂੰ ਐਂ ਕਰ ਲੈ, ਥੋੜੀ ਥੋੜੀ ਥੋੜਾ ਜਿਹਾ ਲਾ ਲੈਣ ਦੇ ਥੋੜੀ ਇੱਥੇ ਹੁਣ ਰੱਖ ਦੇ। ਹੁਣ ਤੂੰ ਐਂ ਕਰ, ਬਾਹਰ ਗਲਾਸ ਹੋਇਆ ਧੋ ਲੈ ਜਾ ਗਲਾਸ, ਸੇਵਾ ਲੁੱਟ ਲੈ। ਹੁਣ ਨਹੀਂ ਆਉਂਦੀ ਬਾਹਰ, ਸੇਵਾ ਲੁੱਟ ਲਓ ਬਾਈ। ਤੇ ਅੱਜ ਭਾਈ ਮੌਸਮ ਬਹੁਤ ਸੁਹਾਵਣਾ ਹੋਇਆ, ਬਾਹਰ ਦਾ ਵਿਊ ਦਿਖਾ ਦੇ ਜਦ ਤੱਕ ਤੰਨੇ ਇੰਨਾ ਟਾਈਮ ਲਾ, ਫਿਰ ਉਹ ਫੁੱਟ ਜਾਣਾ। ਬਾਹਰ ਪਏ ਗਲਾਸ ਰੱਖਤੇ ਮੈਂ ਬਾਹਰ ਰੱਖਤੇ। ਇਹਦਾ ਸੁੱਖਾ ਜੀ ਆਏ ਹੋਏ ਨੇ। ਗੁੱਜਰ ਬਾਈ ਕਿੱਧਰ ਆ? ਅੰਡਰਲਾਈਨ ਡਿਸਲਾਈਨ ਗੁੱਜਰ ਬਾਈ ਇੱਧਰ ਗੁੱਜਰ ਬਾਈ ਖੜੇ ਨੇ, ਜੋ ਕਿ ਇੰਨੇ ਠੰਡੇ ਮੌਸਮ ਦੇ ਵਿੱਚ ਮੌਸਮ ਦਾ ਨਜ਼ਾਰਾ ਲੈ ਰਹੇ ਨੇ ਇੱਥੇ। ਔਰ ਜੀ ਸੁੱਖੇ, ਮੌਸਮ ਕਿੱਦਾਂ ਅੱਜ ਕਿੱਦਾਂ ਹੋ ਗਿਆ ਹੁਣ?
ਵਧੀਆ ਭਾਈ, ਬਹੁਤ ਨਜ਼ਾਰੇਦਾਰ ਮੌਸਮ ਹੈ।
ਬਹੁਤ ਨਜ਼ਾਰੇ ਵਾਲਾ ਮੌਸਮ ਆਇਆ ਹੋਇਆ ਅੱਜ ਤਾਂ ਨਾ ਬਈ। ਮੌਸਮ ਐਨ ਘੱਟੋ ਘੱਟ ਜੇ ਟੈਂਪਰੇਚਰ ਦੇਖੀ ਕਿੰਨੇ ਪਰ ਸੁੱਖੇ ਇਸ ਟਾਈਮ, ਮੇਰੇ ਖਿਆਲ ਚ ਪੱਚੀ ਜਾਂ ਛੱਬੀ ਪਰ ਹੋਊਗਾ। ਓਏ ਹੋਏ, ਗਾਲਾਂ ਨਾ ਕੱਢੋ, ਅੰਦਰ ਗਾਲਾਂ ਕੱਢ ਦਿੱਤੇ ਆ। ਦੇਖੋ ਜੀ ਮੌਸਮ, ਓਏ ਹੋਏ ਹੋਏ ਹੋਏ, ਕਿਆ ਬਾਤਾਂ ਮੌਸਮ ਵਾਲੀਆਂ।
ਘੈਂਟ ਮੌਸਮ।
ਇੱਧਰ ਤੰਨਾ ਜੀ ਸੇਵਾ ਲੁੱਟ ਰਹੇ ਨੇ। ਚਾਹ ਪੁੰਨ ਵੀ ਚੱਕ ਲੈ, ਚਾਹ ਪੁੰਨ ਮੈਂ ਲੈ ਕੇ ਆਉਂਦਾ ਅੰਦਰ ਤੇ। ਗੁੱਜਰ ਬਾਈ ਚਾਹ ਪੀਣੀ ਆ?
ਮੰਨ ਲੈ, ਹਾਂ, ਫੜ ਜਾਣੀ ਚੱਕਦੇ।
ਮੁੜ ਪਾਇਆ
ਚੱਕਦੇ ਚੱਕਦੇ ਹੁਣ ਬੰਦੇ ਕਰਦੇ ਬਸ।
ਨੂੰ ਟਾਈਟ ਕਰ।
ਹਾਂ, ਬਣ ਗਈ ਬਣ ਗਈ, ਗੁੜ ਪਾ ਕੇ ਤੇ ਹੋਰ ਨਾ ਕੁਝ ਬਣ ਜਾਵੇ। ਮੈਂ ਪਈ ਪਈ ਰਹਿਣ ਦਿੱਤੀ, ਪਈ ਰਹਿਣ ਦੇ ਬਸ। ਇੱਥੇ ਉਹ ਚੱਕ ਲੈ ਯਾਰ, ਚਾਹ ਪੁੰਨੀ ਪਈ ਹੋਣੀ ਆ, ਪਈ ਲੈ
ਤੇ ਗੋਲ ਪਾਣੀ ਮਾਰ।
ਲੈ ਫੜ। ਬਾਕੀ ਇਸ ਤੋਂ ਬਾਅਦ ਅਗਲੀ ਜਿਹੜੀ ਆਈਟਮ ਬਣਨੀ ਹੈ ਉਹ ਅਸੀਂ ਲੈਂਦੇ ਹੋਈ। ਦੇਖੋ ਇੱਧਰ ਦੁੱਧ ਆ ਗਿਆ ਆਪਣੇ ਕੋਲ, ਬਦਾਮ ਤੇ ਮਗਜ। ਇਹ ਤੋਂ ਬਾਅਦ ਇਹ ਤੋਂ ਬਾਅਦ ਬਣਨੀ ਹੈ ਸਰਦਾਈ, ਉਸ ਦਾ ਲਾਈਵ ਆਪਾਂ ਅਲੱਗ ਲਾਵਾਂਗੇ। ਤੇ ਇੱਧਰ ਆਏ ਹੋਏ ਨੇ ਬ੍ਰੈਡ ਚਾਹ ਦੇ ਨਾਲ ਬਾਈ, ਬ੍ਰੇਕਫਾਸਟ ਵੀ ਹੋਊਗਾ ਤੁਹਾਡਾ।
ਉਹ ਯਾਰ
ਇੰਨੀਆਂ ਚੀਜ਼ਾਂ ਆਈਆਂ ਹੋਈਆਂ ਅੱਜ।
ਕੀ ਸੇਵਾ ਹੋ ਰਹੀ ਹੈ?
ਉਹ ਫਿਰ ਕੀ ਆ, ਮੈਂ ਕਿਹਾ ਵੀ ਮੈਂ ਕਹਿੰਦਾ ਵੀ ਮੋਟਰ ਪਰ ਰੌਣਕ ਲੱਗਿਆ ਰਹਿਣ, ਵੀ sunday ਆਇਆ ਹੋ ਵੀ sunday ਨੂੰ ਮੋਟਰ ਪਰ ਆਉਣ ਸਾਰੇ।
ਮੌਸਮ ਕਰਕੇ ਹੋ ਯਾਰ। ਨਾਲੇ ਕੋਈ ਪਰਮੇਸ਼ਰ ਨੂੰ ਬੁਲਾਇਆ ਤਾਂ ਉਹਨੂੰ ਫੋਨ ਮਾਰ ਲਓ।
ਪਰਮੇਸ਼ਰ ਆ ਰਿਹਾ, ਮੈਂ ਕਰਤਾ ਫੋਨ। ਤੂੰ ਵੀ ਕਰ ਹੈਗਾ ਨੰਬਰ ਬਾਈ?
ਮੇਰੇ ਕੋਲ ਨੰਬਰ ਨਹੀਂ, ਨੰਬਰ ਦੇ।
ਨੰਬਰ ਮੈਂ ਦਿੰਦਾ ਇੱਕ ਮਿੰਟ। ਗਰੁੱਪ 'ਚ ਕਿਹੜੇ ਚਾਹੁੰਦਾ ਯਾਰ, ਜਿਹੜਾ ਉਹਦੇ ਵਿੱਚ ਹੋਣਾ ਹੋਣਾ ਨਹੀਂ ਬਾਈ ਤੂੰ ਮੇਰੇ ਖਿਆਲ 'ਚ ਕਿਸੇ ਗਰੁੱਪ 'ਚ ਹੈ ਨਹੀਂ ਯਾਰ ਮੇਰੇ ਖਿਆਲ ਦੇ ਵਿੱਚ। ਤਾਂ ਮੈਂ ਕਰਦਾ ਹੀਲਾ। ਮੈਂ ਜੇ ਫਿਰ ਆਪਾਂ ਨੇ ਗਰੁੱਪ ਬਾਈ ਨੂੰ ਨੰਬਰ ਦੇਣ ਲੱਗਿਆ ਬਾਈ ਦਾ, ਉਹ ਆਪਣਾ ਫਿਰ ਲਾਈਵ ਟੁੱਟ ਜਾਣਾ ਫਿਰ ਇੱਥੇ। ਅਹ ਸੰਗਤਾਂ ਪਹੁੰਚ ਚੁੱਕੀਆਂ ਨੇ ਹੁਣ। ਹੁਣ ਤੋਂ ਕੁਛ ਕੁ ਟਾਈਮ ਤੱਕ ਅਸੀਂ ਪਹਿਲਾਂ ਚਾਹ ਦਾ ਲੁਤਫ ਲੈਣਾ, ਅਹ ਚਾਹ ਦੇ ਨਾਲ ਬ੍ਰੈਡ, ਬਦਾਣਾ ਦੇ ਪਕੌੜੀਆਂ ਖਾ ਰਹੇ ਹਾਂ। ਉਸ ਤੋਂ ਬਾਅਦ ਰੱਬ ਤੇਰਾ ਭਲਾ ਕਰੇ, ਫਿਰ ਘੰਟੇ ਡੇਢ ਘੰਟੇ ਕੁ ਤੱਕ ਫਿਰ ਬਣੂਗੀ ਸ਼ਰਦਈ। ਬਾਰਾਂ ਇੱਕ ਵਜੇ ਤੱਕ ਮੋਟਰ ਪਰ ਪ੍ਰੋਸੈਸ। ਅੱਜ ਮੌਸਮ ਵੀ ਬਹੁਤ ਅੱਜ ਸਾਡੇ ਨਾਲ ਦਾ ਹੋਇਆ ਹੋਇਆ, ਵੀ ਜਿੱਦਾਂ ਸਾਨੂੰ ਮੌਸਮ ਚਾਹੀਦਾ ਉਦਾਂ ਹੈ, ਵੀ ਸੁੰਨ ਚੜ ਰਿਹਾ। ਸੁੱਖੇ ਦੇਖਿਆ ਤਾਂ ਮੌਸਮ ਕਿੱਦਾਂ ਦਾ?
ਦੁਪਹਿਰ ਤੋਂ ਬਾਅਦ ਮਿਰਚਾਂ ਵਾਲੇ ਪਕੌੜੇ ਖਿਲਾਏ ਜਾਣਗੇ।
ਤੇ ਪਕੌੜੇ ਬਣਾ ਲਾਂਗੇ, ਕੋਈ ਬੜੀ ਗੱਲ ਨਹੀਂ ਹੈ।
ਉੱਥੇ ਕੋਈ ਨਹੀਂ ਰਹਿੰਦਾ।
ਮਿਰਚਾਂ ਲੱਗੀਆਂ, ਮਿਰਚਾਂ ਵਾਲੇ ਪਕੌੜੇ।
ਮਿਰਚਾਂ ਜਿਹਨੇ ਸਾਲੇ ਮਿਰਚਾਂ ਮਿਰਚਾਂ ਕਿਹਦੇ ਲੱਗੀਆਂ ਮਿਰਚਾਂ? ਤੇਰੇ ਲੱਗੀਆਂ ਮਿਰਚਾਂ?
ਹਨਾ, ਬੂਟੇ ਲੱਗੇ ਨੇ।
ਅੱਛਾ, ਬੂਟੇ ਨੂੰ ਲੱਗੀਆਂ ਹੋਈਆਂ, ਮੈਂ ਕਿਤੇ ਮਿਰਚਾਂ ਲੱਗ ਗਈਆਂ।
ਉਰੇ ਆ ਜਾ, ਚਾਹ ਚੂ ਬਣਾਈ ਇਹਨਾਂ ਨੇ ਵਧੀਆ ਸਵਾਦ ਚਾਹ।
ਹੈਂ,
ਸ਼ਰਦਈ ਵਾਲੀ ਚਾਹ ਹੈਗਾ।
ਅਨਾਉਂਸਮੈਂਟ ਕਰਾ ਦੇ ਕੋਠੇ 'ਤੇ ਚੜ੍ਹ ਕੇ। ਉਹ ਸਾਲੀ ਇੰਨੀ ਕੁ ਪਤੀਲੀ। ਉਹ ਐਂ ਕਰੋ, ਗੁੱਜਰ ਬਾਈ ਨੂੰ ਵੀ ਦੇ ਮਾੜਾ। ਗੁੱਜਰ ਬਾਈ ਆ, ਗੁੱਜਰ ਬਾਈ ਨੂੰ ਦੇ ਮਾੜਾ ਸਮਾਨ ਯਾਰ, ਮੇਰਾ ਗੁੱਜਰ ਬਾਈ ਨਾਰਾਜ਼ ਹੋ ਜਾਊਗਾ ਯਾਰ।
ਆ ਜਾ, ਦਸ ਮਿੰਟ ਦਾ ਹੀ ਕੰਮ ਆ।
ਬਾਈ ਫੜੀ ਮਾੜਾ ਜਾ, ਲਾਈਵ ਬੰਦ ਨਾ ਹੋਵੇ। ਮੈਂ ਗੁੱਜਰ ਬਾਈ ਨੂੰ ਥੋੜਾ ਸਮਾਨ ਪਾ ਦਾਂ।
ਹੂੰ
ਗੁੱਜਰ ਬਾਈ ਮੇਰਾ ਆ ਗਿਆ, ਤੁਸੀਂ ਤਾਂ ਖਾ ਕੇ ਯਾਰ ਪੂਰੇ।
ਆ ਦੇ ਹੁਣ, ਖਾ ਖਾਏ ਲਿਆ ਹੁਣ ਬਸ।
ਬਸ ਕੋਈ ਨਹੀਂ, ਆਪਾਂ ਇੰਨਾ ਬਾਬਾ ਨਹੀਂ। ਗੁਜਰਾਲ, ਓ ਗੁਜਰਾਲ, ਲੈ ਫੜ ਚੀਜੀ।
ਕਿਹਦਾ ਫੋਨ ਵਾਲੇ ਦੇਖੀ?
ਤੇਰਾ ਬਾਈ ਮੈਨੂੰ ਖਿਆਲ ਰੱਖਣਾ ਪੈਂਦਾ ਤੇਰਾ।
ਉਹ ਕਹਿੰਦਾ ਵੀ ਜੇ ਦਸ ਮਿੰਟ ਚ
ਫੁੱਲ ਆਉਣ ਲੱਗ ਗਿਆ ਭਿੰਡੀਆਂ ਨੂੰ, ਫੁੱਲ
ਹੈਂ,
ਫ੍ਰੀ ਕਰੋਗੇ ਤਾਂ ਆਉਂਗਾ।
ਆ ਗਿਆ ਭਿੰਡੀਆਂ।
ਫੁੱਲ ਆ ਗਏ ਭਿੰਡੀਆਂ ਨੂੰ?
ਦੇਖ ਉੱਧਰ ਜਾ, ਇੱਧਰ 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 ਤੇ ਇੱਕ ਬੂਟੇ
ਥੋੜੀ ਥੋੜੀ ਲੱਗ ਗਈ, ਛੋਟੀ ਛੋਟੀ ਤੂਈਏ ਜਿਹੀ ਲੱਗ ਗਈ। ਆਹ ਲੱਗ ਗਿਆ, ਆਹ ਲੱਗਿਆ ਇੱਕ, ਆਹ ਆਹ ਲੱਗ ਗਿਆ, ਫੁੱਲ ਆ ਗਿਆ ਨਾ। ਇਹਦਾ ਲਾਊਡ ਸਪੀਕਰ ਵਾਂਗੂ, ਰੇਡੀਓ ਵਾਂਗੂ ਬਣ ਗਿਆ ਇਹ।
ਭਿੰਡੀਆਂ ਦੇ ਲੱਗ ਜਾਣ ਲੱਗਾ, ਉਹ ਦੇਖੋ ਬੂਟੇ ਲੱਗੇ ਨੇ ਤਿੰਨ।
ਭਿੰਡੀਆਂ ਲੱਗਣ ਲੱਗ ਗਈਆਂ ਭਿੰਡੀਆਂ। ਹੂੰ ਇਸ ਵਾਰ ਇਸ ਨੇ ਬਈ ਭਿੰਡੀਆਂ ਲਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਕਹਿੰਦੇ ਦੇਰ ਆਵੇ ਦਰੁਸਤ ਆਏ, ਲੱਗ ਗਈਆਂ ਫਿਰ ਵੀ। ਟਾਈਮ ਬਾਅਦ ਲੱਗੀਆਂ, ਪਰ ਇਦਾਂ ਹੀ ਲੱਗੀਆਂ, ਟਾਈਮ ਬਾਅਦ ਜਾ ਕੇ ਲੱਗੀਆਂ ਇਹ। ਹੁਣ ਤੱਕ ਉਹਨਾਂ ਘੱਟੋ ਘੱਟ ਤਿੰਨ ਚਾਰ ਵਾਰ ਸਬਜ਼ੀ ਬਣ ਲੈਂਦੀ।
ਉਹ ਤੇ ਕਰੇਲਿਆਂ ਨੂੰ ਵੀ ਫੁੱਲ ਆਉਣ ਲੱਗੇ।
ਕਰੇਲੇ ਨੂੰ ਫੁੱਲ ਆਉਣ ਲੱਗ ਬਾਵੇ। ਸਾਡੇ ਸਾਡੇ ਲੇਟੇ ਹੁੰਦੀ ਚੀਜ਼ਾਂ, ਅਸੀਂ ਹਾਈਬ੍ਰਿਡ ਬੀਜ ਨਹੀਂ ਨਾ ਬੀਜੇ ਹੋਏ ਹੈਗੇ, ਲੇਟੇ ਚੀਜ਼ਾਂ ਹੁੰਦੀਆਂ ਸਾਡੇ ਵੱਲ। ਓਏ ਯਾਰ, ਇੱਥੇ ਨਾ ਮੋਟਰ ਚਲਾ ਕੇ ਬਹਿ ਜਾਂਦੇ ਨਾ, ਇਹਨਾਂ ਨੂੰ ਕਿਆ ਕਿਆ ਚੀਜ਼ਾਂ ਸਮਝਾਈ ਜਾਵਾਂ ਯਾਰ ਮੈਂ। ਤੰਨੇ, ਉਹ ਤੰਨੇ, ਐਡੀ ਮੋਟਰ ਚਲਾ ਲਈ, ਇਹਨੂੰ ਭਰ ਲੈ ਯਾਰ। ਆਹ ਇਹਦੇ ਹੌਲੀ ਹੌਲੀ ਥੋੜਾ ਥੋੜਾ ਭਰ ਕੇ ਭਰ ਕੇ ਨਾ ਸਾਈਡ ਪਰ ਨੂੰ ਧੋਈ ਜਾਓ ਗਲਾਸ ਯਾਰ।
ਇਹਨੂੰ ਧੋ ਕੇ ਭਰ ਲੈ ਯਾਰ, ਕੋਈ ਗੱਲ ਨਹੀਂ, ਸਿੱਧਾ ਕਰ ਲਾਂਗੇ।
ਇਹਦਾ ਮੂੰਹ ਪੁੱਠਾ ਹੀ ਕਿਉਂ ਲਾਇਆ ਵਾ?
ਫਿਰ ਕਹਿੰਦਾ ਬਾਂਤਾ ਗਾਲਾਂ ਕੱਢਦਾ, ਦਿਮਾਗ ਨਹੀਂ ਕੰਮ ਕਰਦਾ। ਹੁਣ ਘੱਟੋ ਘੱਟ ਇਹਨੇ ਚਾਰ ਗਲਾਸ ਧੋਣੇ ਆ, ਦਸ ਮੀਟਰ ਮੋਟਰ ਚੱਲ ਛੱਡ ਕੇ ਰੱਖਣੀ ਆ। ਥੋੜੇ ਘੂਰ ਕੇ ਵੀ ਰੱਖਣੇ ਪੈਂਦੇ। ਮੁੰਡੇ ਕਹਿਣੇ ਚ ਆਪਣੇ ਜਿੰਨੇ ਵੀ ਯਾਰ ਦੋਸਤ ਆ ਮੇਰੇ, ਗੱਲਬਾਤ ਮੰਨ ਲੈਂਦੇ ਆ, ਚਾਹੀਦਾ ਵੀ ਆ। ਜੇ ਸਾਰੇ ਬੇਬਾਕੇ ਹੋ ਗਏ ਜਾਂ ਕੋਈ ਨਾ ਹੀ ਕੋਈ ਸਮਝਾਉਣੇ ਵਾਲਾ ਹੋਇਆ ਉਹਨਾਂ ਨੂੰ ਵਿੱਚ, ਠੀਕ ਹੈ, ਫਿਰ ਔਖਾ ਹੋ ਜਾਣਾ। ਉਹਦੇ ਹੁਣ ਸਾਈਡ ਪਰ ਆਹ ਦੇਖੋ, ਹੁਣ ਦੂਰ ਦਾ ਦਿਖਾਉਂਦਾ ਤੁਹਾਨੂੰ ਮੈਂ। ਤੇ ਆਹ ਦੇਖੋ, ਆਹ ਟੱਪ ਭਰ ਲਿਆ ਕੋਲ, ਠੀਕ ਹੈ ਜੀ। ਹੁਣ ਟੂਟੀ ਛੱਡੂਗਾ ਸਾਈਡ ਪਰ ਤੇ ਤੇ ਗਲਾਸ ਧੋਊਗਾ। ਦੇਖਿਓ ਹੁਣ ਉਹ ਮੋਟਰ ਹੋ ਗਈ ਬੰਦ, ਨਹੀਂ ਉਹਨਾਂ ਜਿਹੜੇ ਮੋਟਰ ਛੱਡੇ ਰੱਖਣੀ। ਤੇ ਗਲਾਸ ਚਾਰ ਧੋਣੇ ਆ ਜਿਹੜੇ ਪਏ ਮੂਹਰੇ, ਟਾਈਮ ਇੰਨਾ ਖਰਾਬ ਕਰ ਦੇਣਾ। ਬੱਲਾ ਬੱਲਾ ਬੱਲਾ, ਦੋ ਬੰਦੇ ਆਏ ਗਲਾਸ ਧੋਣੇ ਨੂੰ, ਹੋਰ ਬੁਲਾ ਲੈਣੇ ਤੇ ਪੰਜ ਸੱਤ।
ਉਹਦਾ ਕੰਮ ਕਰੀ ਉਹ ਬੰਦੇ ਲੈ ਸਾਹਮਣੇ ਐ।
ਤਾਨੇ ਕਾਹਦੇ, ਇਹ ਤਾਂ ਕੰਮ ਹੈ।
ਸਭ ਤੋਂ ਜ਼ਿਆਦਾ ਪਾਣੀ ਬਰਬਾਦ ਕਰਦਾ ਵੀਡੀਓ ਕਹਿਣ ਜੋਗਾ ਹੀ ਹੈ। ਹਾਂ, ਤੇ ਮਾਰੀ ਜੱਟ ਲਾਂਦੇ ਸੀ ਹੁੰਦੇ ਪਾਣੀ।
ਕਟਾਈ ਨਾ ਖਾ ਲਈ, ਉਦਣ ਵੀ ਗਾਲਾਂ ਕੱਢੀ ਨੇ ਜੱਟਾਂ ਨੂੰ।
ਤੁਸੀਂ ਸਭ ਤੋਂ ਜ਼ਿਆਦਾ ਪਾਣੀ ਬਰਬਾਦ ਕਰਦੇ ਆ।
ਹਾਂ, ਮੈਂ ਤੈਨੂੰ ਆੜੀ ਕਰਕੇ ਛੱਡਤਾ। ਹਾਂ
ਅੱਧ ਦੇ ਦਿੰਦੇ ਨਾ, ਭੁੱਖੇ ਮਾਰਦੇ ਆ ਪਾਣੀ ਦੇ ਪਿਆਸੇ। ਵੀਡੀਓ ਚ ਉਪਦੇਸ਼ ਦਿੰਦੇ ਆ।
ਹਾਂ ਹਾਂ, ਵੀਡੀਓ ਚ ਬਥੇਰੇ ਦਿੰਦੇ ਆ। ਬਚ ਗਿਆ ਤੂੰ ਉਦਣ, ਮੈਨੂੰ ਗੁੱਸਾ ਬਹੁਤ ਚੜਿਆ ਕਿ ਟੈਲੀਫੋਨ 'ਤੇ ਤੈਨੂੰ ਕੁੱਟਣਾ ਬਹੁਤ ਆ। ਹਾਂ, ਕਹਿੰਦਾ ਉਹ ਸਾਡੇ ਕਿੱਧਰ ਪਿੰਡ ਐਕਸੀਡੈਂਟ ਹੋਇਆ ਕੋਈ ਪਿੱਛੇ ਨਾ, ਜਿਹੜੇ ਰਿਫਲੈਕਟਰ ਲਾਈਟਾਂ ਨੇ, ਉਹ ਮੁੰਡਾ ਨੂੰ ਮੋਟਰਸਾਈਕਲ ਦੇ ਗੱਡੀ ਟਰਾਲੀ ਦੇ ਵਿੱਚੇ ਵੜ ਗਿਆ ਜਾ ਕੇ। ਮੈਂ ਹੁਣ ਉਹਦੀ ਵੀ ਤਾਂ ਦਾਰੂ ਪੀਤੀ ਹੋ ਸਕਦੀ ਆ। ਕੀ ਆ ਹੋ ਗਈ ਬਾਈ, ਕਿੱਥੇ ਆ ਗਿੰਦਰ? ਨਹੀਂ ਆ ਗਿੰਦੂ ਬਾਈ ਆ ਗਿਆ ਬਾਈ, ਗਿੰਦੂ ਬਾਬਾ ਜੀ। ਕੀ ਆ ਹੋ ਗਈ ਬਾਈ ਹੁਣ? ਇਹ ਉੱਧਰ ਤੇ ਵੀ ਦਿਖਦੇ ਉਹੀ ਹੈ, ਅੰਦਰ ਤੇ ਸੀ, ਅੰਦਰਲੇ ਪਾਸੇ ਕਿ ਅੰਦਰਲੇ ਪਾਸੇ ਉੱਧਰ ਤੇ ਦਿਖਦੀ ਸੀ ਮੈਨੂੰ। ਇਹ ਮੀਂਹ ਦੇ ਇੱਕ ਸੰਜ ਮੀਂਹ ਪਈ ਜਾਂਦਾ, ਮੀਂਹ ਨਾਲ ਸੁੰਡੀ ਝੜ ਜਾਂਦੀ ਹੈ ਤੇ ਫਿਰ ਹੋਈ ਜਾਂਦੀ ਸੋਹਣੀ।
ਆ ਤੂੰ ਪਾਣੀ ਮਾਰ ਲਵਾ ਰਹੇ ਬੰਨਾ ਮਾਰਤਾ ਪਾਣੀ ਤੇ ਮਾਰਤਾ ਮਾਰ ਬਹੁਤ ਜ਼ਿਆਦਾ।
ਚੱਲ ਬਸ ਬਸ ਬਹੁਤ ਆ। ਪਹਿਲਾਂ ਪਤਾ ਹੁੰਦਾ ਮੈਂ ਤਾਂ ਬੜਾ ਪਤੀਲੇ ਧਰ ਲੈਣਾ ਤਾਂ। ਠੀਕ ਨੇ,
ਥੋੜੀ ਥੋੜੀ ਪੀ ਲੈਂਦੇ ਆ।
ਪਹਿਲਾਂ ਤੇਰੀ ਲਿਆਵਾਂ ਮੈਂ, ਇਹਨਾਂ ਦਾ ਕਿਆ ਪਤਾ ਸਾਰੀ ਪੀ ਕੇ ਬਹਿ ਜਾਵੇ। ਪਹਿਲਾਂ ਤੇਰੀ ਕੱਢਾਂ ਮੈਂ, ਲੈਂਦੀ ਤੇ ਤੇਰੇ ਵਾਸਤੇ ਦੀ, ਹੁਣ ਮੈਨੂੰ ਕਿਆ ਪਤਾ ਵੀ ਐਡਾ ਟੱਬਰ ਆ ਜਾਣਾ। ਤਾਂ ਭਾਈ ਪਾਈ ਗਲਾ ਦੇ ਆ ਪਹਿਲਾਂ,
ਟੱਬਰ ਚ ਵਾਧਾ ਹੋ ਚੁੱਕਿਆ, ਟੱਬਰ ਚ ਵਾਧਾ ਹੋ ਚੁੱਕਿਆ।
ਟੱਬਰ ਬਹੁਤ ਵੱਡਾ ਹੋ ਗਿਆ ਹੁਣ, ਕਿਆ ਕਰੇ ਬਾਈ। ਲੈ ਤੰਨੇ ਇੱਕ ਉਹ ਗੁੱਜਰ ਬਾਈ ਨੂੰ ਪਾ ਦੇ ਯਾਰ।
ਹਾਂ, ਤਾਂ ਜਸਵੀਰ ਬਾਈ ਤੇਰਾ ਹੀ ਆਸਰਾ।
ਹਾਂ
ਹਾਏ ਹਾਏ, ਕਿਹੜਾ ਬਾਬਾ ਬਣਾਤਾ।
ਮੈਂ ਤਾਂ ਦੂਏ ਨਾਲ ਜੋੜਦਾ ਤਾ, ਤੂੰ ਸੁੱਚੇ ਬੰਦੇ ਨਾਲ ਜੋੜਦਾ।
ਕਨੈਕਸ਼ਨ ਜੋੜ, ਉਹ ਬੰਦੇ ਨਾਲ ਜੋੜਦਾ
ਨਾ ਦੁਬਾਰੇ ਕਹੀਂ,
ਹੈ।
ਜਸਵੀਰ ਬਾਈ ਤੇਰਾ ਹੀ ਆਸਰਾ।
ਮੈਨੂੰ ਨਾ ਜਗਾ ਦੀ ਕਿਤੇ।
ਹੈ ਵੈਸੇ ਗੁਣ ਮਿਲਦੇ ਆ ਹੈ ਬਾਈ, ਇਹਦੇ ਚ ਵੀ ਗੁਣ ਹੈਗੇ ਉਹ।
ਹੂੰ ਹੂੰ ਬਾਬੇ ਵਾਲੇ ਸਾਰਿਆਂ 'ਚ ਬਾਈ, ਸਾਰਿਆਂ 'ਚ ਗੁਣ ਹੈ।
ਹਾਂ
ਚਾਹ ਦਾ ਗੱਲਬਾਤ ਐਂਡੇ ਕਰਾਤੀ ਅੱਜ ਚਾਹ ਵਾਲੀ।
ਲੈ ਬਾਈ, ਪਹਿਲਾਂ ਮੇਰਾ ਗੁੱਜਰ ਬਾਈ ਦੀ ਚਾਹ, ਬਾਕੀ ਦੀਆਂ ਗੱਲਾਂ ਬਾਅਦ ਚ।
ਮੌਸਮ ਨੂੰ ਦੇਖਦੇ ਹੋਏ ਕਰਿਆ।
ਇਹ ਲਾਤਾ ਬਾਈ।
ਵਧੀਆ ਮੈਂ ਕਰਾਂ ਪਿਆ ਕਬੱਡੀ
ਬਾਈ ਤੇਰੀ ਸੇਵਾ ਕਰਨੀ ਪੈਂਦੀ, ਹੁਣ ਨਾ ਭੱਜੀ। ਦਸ ਦਿਨ ਮੈਂ ਮੈਂ ਦਸ ਦਿਨ ਬਹੁਤ ਤੰਗ ਰਿਹਾ ਮੈਂ।
ਨਾ, ਮੈਂ ਦੇਖ ਹੁਣ ਤੜਕੇ ਦਾ ਲੱਗਿਆ ਹੋਇਆ। ਪਹਿਲਾਂ ਸੰਭਰਿਆ, ਹੁਣ ਦੇਖ ਬੇਲੇ ਦੇ ਕੱਖ ਹੈਗਾ
ਉਹ ਸੰਭਰ ਠੀਕ ਹੈ, ਤਾਂ ਹੀ ਤੈਨੂੰ ਕਹਿੰਦਾ ਮੈਂ। ਹੁਣ ਇਹਨਾਂ ਨੇ ਗੰਦ ਪਾ ਜਾਣਾ, ਫਿਰ ਤੇਰੀ ਡਿਊਟੀ ਤੇਰੀ ਓ ਹੈ।
ਨਾ ਉਹਦੇ। ਹੁਣ ਪਿੱਛਾਂ ਦੇ ਬੇਲਾਂ ਉਹੀ ਆ,
ਹੂੰ ਹੂੰ ਹੂੰ। ਮੈਂ ਦਸ ਦਿਨ ਬਹੁਤ ਤੰਗ ਰਿਹਾ, ਮੇਰਾ ਜੀ ਨਹੀਂ ਲੱਗਿਆ ਮੁੜ ਪਰ ਆਉਣ ਨੂੰ ਜੀ ਨਹੀਂ ਤਾਂ ਕਰਦਾ ਇੱਥੇ।
ਮੈਂ ਜਗਾੜ ਲਾ। ਅੱਜ ਬਣਾ ਰਹੇ ਕੋਈ ਵੀਡੀਓ, ਅੱਜ ਟਾਈਮ ਵੀ ਹੈਗਾ ਇਹ।
ਕਿਆ ਚੀਜ਼ ਖੁੱਲੀ ਯਾਰ।
ਲੈ
ਮਿੱਠਾ ਉਹ ਮਿੱਠਾ ਦੇਖਿਓ ਯਾਰ ਮਾੜਾ ਜਿਹਾ, ਇੱਥੇ ਰੱਖ ਲੈ ਕਿੱਥੇ, ਉਹ ਉੱਥੇ ਰੱਖ ਲੈ ਲਾਈਨ 'ਚ। ਬੰਦੇ ਕਿੰਨਾ ਬੰਦੇ ਕਿੰਨਾ ਕਿੰਨੇ ਆ ਮੈਂ ਕਿਆ ਹੋ ਗਿਆ?
ਲੈ ਬਾਬੇ, ਤੇਰਾ ਹੀ ਹੋ ਗਿਆ।
ਹੋਰੇ ਪਾਸੇ ਤੇ ਪਟ ਗਿਆ।
ਬ੍ਰੈਡ ਉੱਪਰ ਦੇ ਕਰੀਮੀ ਬ੍ਰੈਡ ਤੋਂ।
ਲੈ ਬਾਈ, ਤੇਰੀ ਸੇਵਾ ਕਰਨੀ ਪੈਂਦੀ ਹੈ। ਤੂੰ ਹੁਣ ਹੁਣ ਤੈਨੂੰ ਐਂ ਵੀ ਸਾਲੇ ਸਵੀਟ ਬਿਸਕੁਟ ਪਕੌੜੀਆਂ ਫਿਰ ਭੱਜੂਗਾ ਨਹੀਂ।
ਸਾਰਾ ਕੁਝ ਹੁੰਦਾ।
ਹਾਂ, ਸਾਰਾ ਕੁਝ ਆਉਂਦਾ।
ਇਹ ਕੀ ਹੋ ਰਹਾ ਹੈ ਭਾਈ? ਇਹ ਕੀ ਹੋ ਰਹਾ ਹੈ?
ਯਾਰ ਤਨੇ ਤਨੇ
ਜੇ ਕਿਆ ਹੋ ਰਹਾ ਹੈ ਬਾਈ?
ਆ ਗਿਆ ਕੋਲ ਆਪ ਆਪਾਂ ਗਲਾਸ ਰੱਖ।
ਹਾਂ,
ਲੈ ਬਾਬੇ ਯਾਰ, ਹੋਰੇ ਲਿਆ।
ਉਹ ਲੈ ਕੇ ਆਪਣੀ ਲੰਘ ਗਿਆ। ਆਪਾਂ ਚਾਰ ਜਣੇ ਚਾਰ ਕੱਪ ਰੱਖ ਲੈ ਬਸ, ਬਣ ਜਾਣੀ ਚਾਰ ਜਣਿਆਂ ਦੀ।
ਚਾਹ ਤਾਂ ਬਹੁਤ ਆ।
ਉਹ ਸੁੱਖੇ ਚਾਹ ਪੀਣੀ ਆ? ਚੱਲ ਠੀਕ ਆ ਬਾਈ।
ਪੀਣੀ ਆ ਮੈਂ ਵੀ।
ਨਹੀਂ ਹੁਣ ਨਾ ਕਹਿ ਚੋ ਘਟ ਜਾਣੀ ਆਪਣੇ ਕੋਲ ਯਾਰ।
ਥੋੜੀ ਪਾ ਦਿੰਦੇ ਆ।
ਇੱਕ ਵਾਰ ਤੈਨੂੰ ਦੇਖ ਲੈ, ਤੇਰੇ ਹੱਥ ਕਦ ਕੰਬਦੇ ਆ?
ਕਾਕੇ ਬਾਈ ਦਾ ਹੀ ਪਤਾ ਨਹੀਂ ਕਿਆ ਲੈ।
ਲੈ ਹੈ ਹਾਂ ਕਰੀ ਜਾਂਦਾ ਯਾਰ, ਇਹਦੇ ਥੱਲੇ ਡੋਲ ਦੇਣੀ ਤੇਰੇ।
ਦਰ ਫਿੱਟੇ ਮੂੰਹ ਤੇਰੇ, ਉਹ ਦਰ ਫਿੱਟੇ ਮੂੰਹ ਤੇਰੇ।
ਲੈ ਫੜ ਯਾਰ ਬਾਈ, ਫੜ ਇਹਨੂੰ।
ਮੈਂ ਫੜਦਾ ਯਾਰ।
ਉਹ ਪੁੰਨਿਓ ਹੈ, ਦੇ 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 ਦੇ।
ਲੱਖਾਂ ਦੀ ਲਾਹਣਤ ਕਾਕੇ ਤੇਰੇ ਤੇ, ਲੱਖਾਂ ਦੀ ਲਾਹਣਤ ਓਏ।
ਦੇਖੀ ਹੁਣ ਆਹ ਗੱਲਬਾਤ ਐਂਡ ਕਰਾਈ ਐ।
ਆ
ਯਾਰ ਲੈ ਡੋਲ ਤੇ ਯਾਰ ਡੋਲ ਦੀ
ਇਹ ਦਿਖਾ ਬਾਈ ਕਿੱਦਾਂ ਬਾਈ।
ਇਹ ਆ ਦੇਖ, ਇਹਨੂੰ ਕਹਿੰਦੇ ਸਟੈਂਡਰਡ ਹਾਈ ਕਰਨਾ।
ਬਾਈ।
ਉਹਦਾ ਯਾਰ ਚਾਹ ਜ਼ਿਆਦਾ ਪਾਉਣੀ ਸੀ ਬਾਈ ਨੇ ਆਪਣੇ ਗਲਾਸ 'ਚ।
ਤੂੰ ਕੀ ਕੀਤਾ ਕਾਕਾ?
ਇਹ ਕੀ ਕੀਤਾ?
ਤੈਨੂੰ ਕਿਹਨੇ ਕਿਹਾ ਸੀ ਏਦਾਂ ਕਰਨ ਨੂੰ?
ਕਿਹਨੂੰ ਕਿਹਾ ਸੀ ਤੈਨੂੰ ਏਦਾਂ ਕਰਨੇ ਨੂੰ?
ਲੰਬ ਸਾਹਿਬ ਆਇਆ ਹੈਗਾ ਇਹਦਾ।
ਹੈਂ, ਤੈਨੂੰ ਕਿਹਨੇ ਕਿਹਾ ਸੀ ਏਦਾਂ ਕਰਨੇ ਨੂੰ?
ਲੰਬ ਸਾਹਿਬ ਆਏ।
ਕਾਕੇ, ਤੈਨੂੰ ਕਿਹਨੇ ਕਿਹਾ ਸੀ ਏਦਾਂ ਕਰਨ ਨੂੰ?
ਤੇ ਹੁਣ ਸਾਰਾ ਲਪੇਟਤਾ ਟੇਬਲ।
ਫਿਰ ਕਹਿੰਦਾ ਬੂਟਾ ਗਾਲਾਂ ਕੱਢਦਾ।
ਲਓ ਜੀ, ਹੁਣ ਸਾਡੀ ਚਾਹ ਪਾਰਟੀ ਚੱਲਣ ਲੱਗੀ ਆ ਤੇ ਆਪਾਂ ਅੱਜ ਦਾ ਲਾਈਵ ਬੰਦ ਕਰਦੇ। ਧੰਨਵਾਦ ਤੁਹਾਡੇ ਸਾਰਿਆਂ ਦਾ ਸਾਡਾ ਲਾਈਵ ਦੇਖਣ ਵਾਸਤੇ ਤੇ ਇੱਦਾਂ।